ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੇ ਸਤਿਕਾਰਯੋਗ ਬਾਬਾ ਕੈਪਟਨ ਦਲੀਪ ਸਿੰਘ ਜੀ ਰਵਿਦਾਸ ਨਗਰੀ ਤਲਵੰਡੀ ਕਲਾਂ ਤੋਂ ਅਕਾਲ ਚਲਾਣਾ ਕਰ ਗਏ ਹਨ। ਅੱਜ ਉਹਨਾਂ ਦਾ ਅੰਤਿਮ ਸੰਸਕਾਰ ਗੁਰਸਿੱਖੀ ਮਰਿਆਦਾ ਅਨੁਸਾਰ ਬੜੀ ਸ਼ਰਧਾ ਨਾਲ ਕੀਤਾ ਗਿਆ। ਪਹਿਲਾਂ ਬਾਬਾ ਜੀ ਬਤੌਰ ਫੌਜ ਵਿੱਚ ਡਿਊਟੀ ਕਰਦੇ ਸਨ। ਬਾਬਾ ਜੀ ਨੇ 28 ਸਾਲ ਫੌਜ ਦੀ ਸੇਵਾ ਕੀਤੀ ਅਤੇ ਬਤੌਰ ਕੈਪਟਨ ਦਾ ਰੈਂਕ ਪ੍ਰਾਪਤ ਕੀਤਾ। ਉਸ ਤੋਂ ਬਾਅਦ 1985 ਦੇ ਵਿੱਚ ਬਾਬਾ ਜੀ ਦੀ ਰਿਟਾਇਰਮੈਂਟ ਹੋਈ ਅਤੇ ਬਾਬਾ ਜੀ ਨੇ ਪਿੰਡ ਵਾਲੇ ਭਗਤ ਰਵਿਦਾਸ ਨਗਰੀ ਗੁਰਦੁਆਰਾ ਸਾਹਿਬ ਵਿਖੇ ਬਹੁਤ ਸਾਰੀਆਂ ਸੇਵਾਵਾਂ ਨਿਭਾਈਆਂ, ਜਿਵੇਂ ਕਿ ਗੁਰਦੁਆਰਾ ਸਾਹਿਬ ਦੀ ਬਿਲਡਿੰਗ ਅਤੇ ਲੰਗਰ ਸਾਹਿਬ ਦੀ ਬਿਲਡਿੰਗ ਅਤੇ ਹੋਰ ਗੁਰਦੁਆਰਾ ਸਾਹਿਬ ਪਾਠੀ ਦੀ ਸੇਵਾ ਬਹੁਤ ਖੂਬੀ ਸੁਚੱਜੇ ਢੰਗ ਨਾਲ ਅਤੇ ਫ੍ਰੀ ਸੇਵਾ ਨਿਭਾਈ। ਬਾਬਾ ਜੀ ਨੇ ਗੁਰਦੁਆਰਾ ਸਾਹਿਬ ਵਿਖੇ 35 ਸਾਲ ਸੇਵਾ ਕੀਤੀ ਹੈ। ਬਾਬਾ ਜੀ ਦੇ ਸਦੀਵੀ ਵਿਛੋੜੇ ਨਾਲ ਜਿੱਥੇ ਕਿ ਪਰਿਵਾਰ ਨੂੰ ਨਾ ਪੂਰਾ ਹੋਣ ਵਾਲਾ ਘਾਟਾ ਪਿਆ ਹੈ, ਉੱਥੇ ਸੰਗਤਾਂ ਨੇ ਵੀ ਡੂੰਘੇ ਦੁੱਖ ਦਾ ਪ੍ਰਗਟਾਵਾ ਕੀਤਾ ਹੈ। ਸੋ ਅਸੀਂ ਸਮੂਹ ਸੰਗਤ ਅਤੇ ਦਾਸ ਤਲਵੰਡੀ ਖਾਲਸਾ ਲਾਈਵ ਵੱਲੋਂ ਅਰਦਾਸ ਬੇਨਤੀ ਕਰਦੇ ਹਾਂ ਅਤੇ ਸ਼ਰਧਾ ਦੇ ਫੁੱਲ ਭੇਟ ਕਰਦੇ ਹਾਂ ਕਿ ਗੁਰੂ ਸਾਹਿਬ ਬਾਬਾ ਜੀ ਦੀ ਵਿਛੜੀ ਰੂਹ ਨੂੰ ਆਪਣੇ ਚਰਨਾਂ ਵਿੱਚ ਨਿਵਾਸ ਬਖਸ਼ਣ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ। ਬਾਬਾ ਜੀ ਦੀ ਅੰਤਿਮ ਅਰਦਾਸ ਗੁਰਦੁਆਰਾ ਭਗਤ ਰਵਿਦਾਸ ਨਗਰੀ ਤਲਵੰਡੀ ਕਲਾਂ ਵਿਖੇ ਹੋਵੇਗੀ, ਜੋ ਕਿ 17 ਜੁਲਾਈ ਦਿਨ ਸ਼ੁੱਕਰਵਾਰ ਨੂੰ 1:30 ਵਜੇ ਹੋਵੇਗੀ। ਆਪ ਜੀ ਨੂੰ ਨਿਮਰਤਾ ਸਹਿਤ ਬੇਨਤੀ ਹੈ ਕਿ ਆਪ ਜੀ ਇਸ ਅੰਤਿਮ ਅਰਦਾਸ ਵਿੱਚ ਸ਼ਾਮਲ ਹੋਣ ਦੀ ਕਿਰਪਾਲਤਾ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫੜ ਫੜ
ਲਿਆ ਦੋ ਜਣੇ ਫੜੋ, ਢੋਲਕੀ ਕਿੱਥੇ ਆ?
ਬਾਬਾ ਪਿੱਛੇ ਨੂੰ।
ਜੀ ਦੇਖੀ ਪ੍ਰੀਤ ਜਗਤ ਮੈਂ ਪ੍ਰੀਤ, ਜੀ ਦੇਖੀ ਪ੍ਰੀਤ ਜਗਤ ਮੈਂ ਝੂਠੀ ਦੇਖੀ ਪ੍ਰੀਤ। ਬੋਲੋ ਜੀ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਝੂਠੀ ਦੇਖੀ ਪ੍ਰੀਤ ਜਗਤ।
ਪ੍ਰੀਤ।
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਮੇਰੋ ਮੇਰੋ ਸਭੈ ਕਹਤ ਹੈ, ਮੇਰੋ ਮੇਰੋ ਸਭੈ ਕਹਤ ਹੈ।
ਮੇਰੋ ਮੇਰੋ ਸਦਾ ਕਹਿਤ ਹੈ, ਮੇਰੋ ਮੇਰੋ ਸਦਾ ਕਹਿਤ ਹੈ।
ਮੇਰੋ ਮੇਰੋ ਸਭੈ ਕਹਤ ਹੈ, ਮੇਰੋ ਮੇਰੋ ਸਭੈ ਕਹਤ ਹੈ।
ਮੇਰੋ ਮੇਰੋ ਸਦਾ ਕਹਿਤ ਹੈ, ਮੇਰੋ ਮੇਰੋ ਸਦਾ ਕਹਿਤ ਹੈ।
ਕਿਆ ਦਾਰਾ ਕਿਆ ਮੀਤ ਜਗਤ ਮੈਂ,
ਝੂਠੀ ਦੇਖੀ ਪ੍ਰੀਤ।
ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਅੰਤ ਸੰਗ ਸੰਗੀ ਨ ਕੋ, ਅੰਤ ਸੰਗ ਸੰਗੀ ਨ ਕੋ।
ਅੰਤ ਸੰਗ ਨਾ ਸੰਗੀ ਕੋ,
ਅੰਤ ਸੰਗ ਨਾ ਸੰਗੀ ਕੋ, ਅੰਤ ਸੰਗ ਨਾ ਸੰਗੀ ਕੋ।
ਅੰਤ ਸੰਗ ਨਾ ਸੰਗੀ ਕੋ, ਅੰਤ ਸੰਗ ਨਾ ਸੰਗੀ ਕੋ।
ਅੰਤ ਸੰਗ ਨਾ ਸੰਗੀ ਕੋ, ਅੰਤ ਸੰਗ ਨਾ ਸੰਗੀ ਕੋ।
ਅੰਤ ਸੰਗ ਨਾ ਸੰਗੀ ਕੋ, ਅੰਤ ਸੰਗ ਨਾ ਸੰਗੀ ਕੋ।
ਆਪਣੀ ਜਗਤ ਮੈਂ ਝੂਠੀ ਦੇਖੀ ਪ੍ਰੀਤ।
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ। ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ ਦੇਖੀ ਪ੍ਰੀਤ।
ਝੂਠੀ ਦੇਖੀ ਪ੍ਰੀਤ ਜਗਤ ਮੈਂ, ਝੂਠੀ।
ਇੱਥੇ ਹੀ ਮੱਥਾ ਟਿਕਾਉਣਾ।
ਵਾਹਿਗੁਰੂ ਜੀ ਕਾ ਖਾਲਸਾ,
ਬਦਲੀ ਹੋ ਜਾਓ ਇੱਥੇ ਹੁਣ।
ਇੱਥੇ ਕੁਝ ਹਾਂ ਰੱਖ ਲੈ ਇੱਥੇ।
ਆਪਣੇ ਬਦਲੀ ਕਰਾ ਦਿਓ ਕਰਨੀ, ਹਾਂ ਕਰਨੀ ਬਦਲੀ ਕਰਾ ਦਿਓ, ਅੱਗੇ ਪਿੱਛੇ ਹੋ ਜਾਣਗੇ।
ਵਾਸਤਾ ਨਹੀਂ ਅੱਗੇ ਪਿੱਛੇ ਹੋ ਜਾਣਗੇ।
ਵਾਹਿਗੁਰੂ। ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਚੌਥੀ ਸਹਿਵਾਰ ਸ੍ਰੀ ਚੌਥੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੇ ਗੁਰੂ ਨਾਨਕ ਲਈ ਧਿਆਇ, ਫਿਰ ਅੰਗਦ ਗੁਰੂ ਤੇ ਅਮਰਦਾਸ ਰਾਮਦਾਸ ਸਹਾਇ। ਅਰਜਨ ਹਰਗੋਬਿੰਦ ਸਿਮਰੋ ਸ੍ਰੀ ਹਰਿ ਰਾਇ, ਸ੍ਰੀ ਹਰਿਕ੍ਰਿਸ਼ਨ ਧਿਆਈਐ ਜਿਸ ਡਿਠੇ ਸੁਖ ਜਾਏ। ਤੇਗ ਬਹਾਦਰ ਸਿਮਰਿਆ ਕਰਨ ਮੁਰਦਾਵਾ ਧਾਇ। ਸਤਸੰਗ ਸਦਾ ਦਸਮ ਪਾਤਸ਼ਾਹ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਤਸੰਗ ਸਹਾਇ। ਦਸਾਂ ਪਾਤਸ਼ਾਹੀਆਂ ਜੋਤ ਹਾਜ਼ਰਾ ਹਜ਼ੂਰ ਜਾਹਰਾ ਸਵਾ ਤਖਤ ਚੌਰ ਦੇ ਮਾਲਕ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਾਠ ਦਰਸ਼ਨ ਦਾਰ ਜੀ ਕਾ ਧਿਆਨ ਧਰ ਕੇ ਖਾਲਸਾ ਸਾਹਿਬ ਬੋਲੋ ਸ੍ਰੀ ਵਾਹਿਗੁਰੂ ਜੀ। ਨਿਮਾਣਿਆਂ ਦੇ ਮਾਣ, ਨਿਤਾਣੇ ਦੇ ਤਾਣ, ਤੇ ਨੂਰ ਸੱਚੇ ਪਿਤਾ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸਾਹਿਬ ਪਾਤਸ਼ਾਹ ਜੀਓ। ਆਪ ਜੀ ਦਾ ਫਰਮਾਨ ਹੈ, ਜਿਹਾ ਕੀ ਕਹਤੇ ਹੈ ਹੁਕਮ ਕਮਾਈ ਘੱਲੇ ਆਵੇ ਨਾਨਕਾ ਸੱਦੇ ਉਠੀ ਜਾਏ ਦੇ ਮਹਾਂਵਾਕਾਂ ਅਨੁਸਾਰ ਸਤਿਕਾਰਯੋਗ ਬਾਬਾ ਕੈਪਟਨ ਦਲੀਪ ਸਿੰਘ ਜੀ, ਆਪ ਜੀ ਨੇ ਜਿਤਨੀ ਕੁ ਆਰਜ਼ੂ ਬਖਸ਼ਿਸ਼ ਕੀਤੀ ਸੀ, ਉਸ ਆਰਜ਼ੂ ਨੂੰ ਭੋਗਦਿਆਂ ਹੋਇਆਂ ਸੰਸਾਰਕ ਯਾਤਰਾ ਪੂਰੀ ਕਰਦਿਆਂ ਹੋਇਆਂ। ਬਦਲ ਲਿਆ? ਹਾਂ, ਲਿਆਓ, ਚਲੋ। ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਤੇਰਾ, ਨਹੀਂ ਭਾਰਾ ਹੈ। ਕਿਆ ਤੇਰਾ, ਕਿਆ ਮੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ।
ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ।
ਜਲ ਕੀ ਭੀਤ ਪਵਨ ਕਾ ਥੰਬਾ, ਜਲ ਕੀ ਭੀਤ ਪਵਨ ਕਾ ਥੰਬਾ। ਜਲ ਕੀ ਭੀਤ ਪਵਨ ਕਾ ਥੰਬਾ, ਜਲ ਕੀ ਭੀਤ ਪਵਨ ਕਾ ਥੰਬਾ। ਜਲ ਕੀ ਭੀਤ ਪਵਨ ਕਾ ਥੰਬਾ, ਜਲ ਕੀ ਭੀਤ ਪਵਨ ਕਾ ਥੰਬਾ। ਰਕਤ ਬੂੰਦ ਕੋ ਗਾਰਾ ਪ੍ਰਾਣੀ ਤੇਰਾ, ਕਿਆ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ,
ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ।
ਹਾਡ ਮਾਸ ਨਾੜੀ ਕੋ ਪਿੰਜਰ, ਹਾਡ ਮਾਸ ਨਾੜੀ ਕੋ ਪਿੰਜਰ,
ਹਾਡ ਮਾਸ ਨਾੜੀ ਕੋ ਪਿੰਜਰ, ਨਾੜੀ ਕੋ ਪਿੰਜਰ,
ਹਾਡ ਮਾਸ ਨਾੜੀ ਕੋ ਪਿੰਜਰ, ਹਾਡ ਮਾਸ ਨਾੜੀ ਕੋ ਪਿੰਜਰ,
ਨਾੜੀ ਕੋ ਪਿੰਜਰ, ਨਾੜੀ ਕੋ ਪਿੰਜਰ,
ਹਾਡ ਮਾਸ ਨਾੜੀ ਕੋ ਪਿੰਜਰ, ਹਾਡ ਮਾਸ ਨਾੜੀ ਕੋ ਪਿੰਜਰ,
ਮਾਸ ਨਾੜੀ ਕੋ ਪਿੰਜਰ, ਹਾਡ ਮਾਸ ਨਾੜੀ। ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਤੇਰਾ ਕਿਆ ਤੇਰਾ।
ਜੈਸੇ ਤਰਵਰ ਪੰਖ ਵਸੀ,
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ, ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ। ਰਾਖੋ ਕੰਧ ਸਾਰੋ ਨੀਵਾਂ, ਸਾਰੋ ਨੀਵਾਂ, ਸਾਢੇ ਤੀਨ ਹਾਥ ਤੇਰੀ ਸੀਮਾ, ਤੀਨ ਹਾਥ ਤੇਰੀ ਸੀਮਾ। ਕਿਆ ਮੇਰਾ ਕਿਆ ਤੇਰਾ
ਪ੍ਰਾਣੀ, ਕਿਆ ਮੇਰਾ ਕਿਆ ਤੇਰਾ,
ਕਿਆ ਮੇਰਾ ਕਿਆ ਤੇਰਾ ਪ੍ਰਾਣੀ, ਕਿਆ ਮੇਰਾ ਕਿਆ ਤੇਰਾ। ਵਾਹਿਗੁਰੂ ਜੀ ਕਾ ਖਾਲਸਾ।
ਆਜੋ, ਆਜੋ, ਠੀਕ ਆ।
ਆਪਣੇ ਮੂੰਹ ਦਿਖਾ ਦਿਓ, ਮੂੰਹ ਦਿਖਾ ਸਿੱਧੀ ਪਾਸੇ ਫੋਟੋ ਖਿੱਚਣੀ ਮਾੜੀ ਹੁਣ ਮਾੜਾ ਜਿਹਾ ਪਰੇ ਹੋਏ ਸਿੱਧੀ ਆ ਜੂਗੀ।
ਚਲੋ ਗਾਹਾਂ ਹੋਈ, ਚਲੋ ਗਾਹਾਂ ਹੋਈ, ਗਾਹਾਂ ਹੀ ਨਹੀਂ, ਗਾਹਾਂ ਹੀ ਨਹੀਂ
ਇੱਕ ਮਿੰਟ ਮਾੜਾ ਜਿਹਾ।
ਆ ਖੋਲ ਦੇ ਛੱਡਾਂ।
ਮੂੰਹ ਤੇ ਮੂੰਹ ਕਰ ਲਈ, ਕਰ ਲਈ, ਮੂੰਹ ਬਣਾ ਲਈ।
ਹੈਂ? ਹੱਥ ਪਤਾ ਨਹੀਂ ਵਿੱਚ ਲਾ ਦਿੰਦੇ ਨੇ, ਅੰਦਰ ਕੱਪੜੇ ਲਾ ਦਿੰਦੇ ਨੇ। ਹੂੰ।
ਦਵਾਈ ਵੱਢ ਨੂੰ ਇੱਧਰ ਹੀ ਰੱਖ ਦੇ।
ਪੂਰੇ ਇੱਕ ਨਾ ਰਾਜੂ, ਸਾਰੀਆਂ ਲਾ ਦਿਓ ਆਪਣੇ।
ਪੂਰੀ ਹੈ ਨਾ ਇੱਧਰੋਂ ਪੂਰੀ ਸਾਰੀ, ਫਿਰ ਆਪਾਂ ਲਾਣੀ ਹੈ। ਇਹ ਮੂੰਹ ਵੀ ਸਾਰਾ ਹੋਵੇ ਫਿਰ ਵਿੱਚ ਪੂਰਾ।
ਇਹਦਾ ਉੱਪਰ ਰੱਖ ਕੇ ਪਾ ਦਿਓ। ਇਹ ਤੋਂ ਫੜਨਾ ਪੈਂਦਾ ਨਾ।
ਕੋਈ ਨਾ, ਕੋਈ ਨਾ।
ਪਾ ਦਿਓ ਇੱਧਰਲੇ ਪਾਸੇ, ਮੈਂ
ਹੋ ਜਾ ਤੁਸੀਂ, ਕੋਈ ਨਾ।
ਕਿਆ ਸਮੱਗਰੀ ਸਮੱਗਰੀ ਲਿਆਓ, ਸਮੱਗਰੀ
ਹੈਗੀ ਹੈਗੀ। ਰੱਖਿਓ, ਲਿਆ ਕੇ।
ਇੱਥੇ ਰੱਖ ਦੇ। ਕਿਉਂ ਲਿਆ ਲਿਆ?
ਉਹਦੇ ਪੈਸਾ।
ਨਹੀਂ, ਉੱਤੇ ਪਾ ਦੇ।
ਆ ਵੀ ਵਧੀਆ।
ਬਾਕੀ ਦੇ ਬਾਅਦ।
ਬੜਾ ਬਾਹ ਇੱਧਰ ਕਰ, ਬਾਹ ਥੱਲੇ ਕਰ।
ਨਹੀਂ ਹੋਈ ਨਹੀਂ, ਚੱਕ ਚੱਕ ਮਾੜਾ। ਚਲ ਹੋ ਗਈ, ਕਰ ਦੇ। ਚਲੋ ਕਰੋ।
ਚਲ ਆਏ ਰੱਖ ਦੇ ਥੱਲੇ ਪਾ ਦੇ ਮਗਰੀ।
ਉੱਤੇ ਵੀ ਸਾਰੀ।
ਨਹੀਂ, ਹਜੇ ਹੋਰ ਲਾਓ ਥੱਲੇ ਆ ਬਰਾਬਰ ਲੰਬੀਆਂ ਲਾਓ।
ਨਹੀਂ, ਫਿਰ ਇਧਰੋਂ ਨੀਵੀਂ ਹੋ ਜਾਣੀ ਹੈ। ਕਿਉਂ ਉਹ ਉੱਪਰ ਇੱਕ ਐ ਵੀ ਲਾਉਣੀ ਆ ਨਾ, ਇੱਕ ਇੱਧਰ ਹੋਰ ਲਾ ਘੁਮਾ ਕੇ ਲਾ ਦੂੰਗਾ, ਇੱਧਰ ਨੂੰ ਲਾ।
ਲੰਬੀਆਂ ਲੱਤਾਂ ਨੇ, ਉਹ ਬਰਾਬਰ
ਬਸ ਬਸ, ਲੱਗੀ ਰਹਿਣ, ਉਧਰ ਰੁੜੂ ਸੀ।
ਐ ਮੋਟਰ ਫੜਾਓ, ਉਧਰੋਂ ਸ਼ੁਰੂ ਕਰੋ। ਆ ਲਿਆ ਯਾਰ, ਰਾਜੂ, ਰਾਜੂ, ਆਹ ਸਾਈਡ ਇੱਧਰ ਕਰਦੇ ਆ, ਉੱਚੀ ਆ ਜਾਣੀ ਇੱਧਰ।
ਮੋਟੀਆਂ ਮੋਟੀਆਂ ਉੱਥੇ ਲਾਇਓ ਗਾਹਾਂ, ਮੋਟੀਆਂ ਮੋਟੀਆਂ ਗਾਹਾਂ ਲਾਇਓ।
ਸਾਥੀ ਕੋਲ ਲਾ ਇੱਧਰ, ਆਹ ਪੰਪ ਪਰੇ ਕਰੋ ਜੀ, ਇੱਧਰੋਂ ਪਿੱਛੇ ਨੂੰ ਪਿੱਛੇ ਕਰ।
ਆਹ ਲੰਬੀ ਲਾ ਦਿੰਦੇ।
ਨਹੀਂ, ਇਹ ਨਾਲ ਹਵਾ ਪੈਣੀ ਚਾਹੀਦੀ ਹੈ। ਸਾਰੇ ਬਾਹਰ ਪਿੱਛੇ ਲਿਆ ਆ ਲਾ ਯਾਰ, ਲੱਕੜ ਦੇ ਰੋਡ ਨਾ ਜਾਵੇ। ਆਹ ਨਹੀਂ, ਰੋਡ ਦੀ ਸਪੋਰਟਾਂ ਲੱਗ ਜਾਣੀਆਂ। ਆਹ ਰੱਖ ਲਓ, ਠੀਕ ਹੈ, ਬਾਬੇ ਤੋਂ
ਹਾਂ, ਲਾ ਇਹ ਜੇ ਠੋਕ
ਵੀਰੇ, ਆ ਫੜਾ।
ਆ ਫੜਾ ਜਾ, ਆ ਛੋਟੇ ਫੜਾ।
ਭਾਈ ਵੱਧ ਖੜਾ ਦੋ ਹੈਰਨ ਨੂੰ। ਇੱਥੇ ਹੋਰ ਖੜਾ ਦੋ, ਹੈਰਨ ਖੜਾ ਦੋ। ਹੈਂ? ਇੱਥੇ ਹੈਡਾਂ ਹੋਰ ਖੜਾ ਦੋ, ਦੋਨੇ ਹੈਡਿੰਗ, ਦੋਨੇ ਹੈਡਿੰਗ ਖੜਾ ਦੋ। ਇੱਥੇ ਖੁੰਝੇ ਹੋਰ ਲਾ ਦੋ।
ਜਾਓ ਸਲਵਾਰ ਤੇ ਚਾਰ ਨਾਲ ਕੱਢ ਲਓ।
ਦੋ ਦੋ ਕੇ ਛੱਡ।